ਹਾਂਜੀ ਪ੍ਰਧਾਨ ਜੀ, ਜੋ ਕਿ ਰਾਤ ਦੀਆਂ ਰੇਡਾਂ ਹੋ ਰਹੀਆਂ, ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਵੀ ਫੜੇ ਗਏ, ਉਹਦੇ ਉੱਤੇ ਤੁਹਾਡਾ ਕੀ ਕਹਿਣਾ ਸਰਕਾਰ ਵੱਲੋਂ?
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਕਿ ਜਿਹੜਾ ਸੀਐਮ ਮਾਨ ਦਾ ਬਿਆਨ ਹੈ ਕਿ ਮੇਰੇ ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਆ, ਪਰ ਸੜਕਾਂ ਰੇਲਾਂ ਰੋਕ ਕੇ ਜਨਤਾ ਨੂੰ ਤੰਗ ਨਾ ਕਰੋ, ਤੇ ਦੂਜਾ ਉਹ ਕਹਿ ਰਿਹਾ ਹੈ ਕਿ ਇਹ ਮੰਗਾਂ ਦਾ ਸੰਬੰਧ ਦਿੱਲੀ ਨਾਲ ਹੈ, ਸਾਡੇ ਨਾਲ ਕੋਈ ਨਹੀਂ। ਦੇਖੋ, ਐਡੇ ਵੱਡੇ ਅਹੁਦੇ ਤੇ ਹੋ ਕੇ ਸੀਐਮ ਦਾ ਅਹੁਦਾ ਹੋਵੇ ਤੇ ਬੰਦਾ ਝੂਠ ਮਾਰਦਾ ਹੋਵੇ। ਮੈਂ ਦੱਸਣਾ ਚਾਹੁੰਦਾ ਕਿ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਸੀਐਮ ਦੇ ਨਾਲ ਸਾਡੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਬਾਰਾਂ ਤੇਰਾਂ ਮੰਗਾਂ ਤੇ ਇਹਨੇ ਹਾਮੀ ਭਰੀ ਕਿ ਠੀਕ ਹੈ, ਮੈਂ ਇਹ ਮੰਨ ਰਿਹਾ ਤੁਹਾਡੀਆਂ ਮੰਗਾਂ। ਦੋ ਸਾਲ ਹੋ ਗਏ, ਇੱਕ ਵੀ ਮੰਗ ਉਹਨੇ ਪੂਰੀ ਨਹੀਂ ਕੀਤੀ। ਉਹੀ ਮੰਗਾਂ ਤੇ ਕੁਛ ਨਵੀਆਂ ਮੰਗਾਂ ਐਡ ਕਰਕੇ ਕੱਲ੍ਹ ਵਾਲੀ ਜਿਹੜੀ ਮੀਟਿੰਗ ਹੋਈ ਹੈ, ਬੜੇ ਸ਼ਾਂਤ ਮਾਹੌਲ ਦੇ ਵਿੱਚ ਮੀਟਿੰਗ ਹੋ ਰਹੀ ਸੀ। ਬੁਖਲਾਹਟ ਦੇ ਵਿੱਚ ਆ ਕੇ ਕੋਈ ਵੀ ਮੈਂ ਅੱਜ ਤੱਕ ਸੀਐਮ ਇਹੋ ਜਿਹਾ ਨਹੀਂ ਦੇਖਿਆ ਜਿਹੜਾ ਮਤਲਬ ਕਿਸਾਨਾਂ ਦੇ ਨਾਲ ਮੀਟਿੰਗ ਕਰਦਾ ਕਰਦਾ ਪ੍ਰਪੋਕ ਹੋਇਆ ਹੋਵੇ। ਇਹ ਪਹਿਲੀ ਵਾਰ ਹੈ, ਮਤਲਬ ਪ੍ਰਪੋਕਤਾ ਜਿਹੜੀ ਹੋਈ ਹੈ ਦੀ ਪ੍ਰਪੋਕੇਸ਼ਨ, ਇਹ ਘਬਰਾਹਟ ਦੀ ਨਿਸ਼ਾਨੀ ਹੈ ਉਹਦੀ। ਦੂਸਰੀ ਗੱਲ, ਜਿਹੜਾ ਉਹ ਕਹਿੰਦਾ ਕਿ ਮੇਰੇ ਦਰਵਾਜ਼ੇ ਖੁੱਲ੍ਹੇ ਆ, ਸੜਕਾਂ ਨਾ ਰੇਲਾਂ ਨਾ ਰੋਕੋ, ਇਹ ਵੀ ਮੈਂ ਦੱਸ ਦੇਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਲਿਖਤੀ ਤੌਰ ਤੇ ਡੀਸੀ ਚੰਡੀਗੜ੍ਹ ਦੇ ਨੂੰ ਦੇ ਚੁੱਕੇ ਹਾਂ ਕਿ ਸਾਨੂੰ ਚੌਂਤੀ ਸੈਕਟਰ ਚਾਹੀਦਾ। ਚੌਂਤੀ ਸੈਕਟਰ ਬਿਲਕੁਲ ਖਾਲੀ ਪਿਆ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ। ਉੱਥੇ ਅਸੀਂ ਦੋ ਦਿਨ ਚਾਰ ਦਿਨ ਬੈਠ ਕੇ ਆਪਣਾ ਜਿਹੜਾ ਸ਼ਾਂਤਮਈ ਢੰਗ ਨਾਲ, ਜੇ ਅਸੀਂ ਦਿੱਲੀ ਦੇ ਵਿੱਚ ਇੱਕ ਸਾਲ ਸ਼ਾਂਤ ਰਹਿ ਸਕਦੇ ਹਾਂ ਤਾਂ ਆਪਣੇ ਦੇ ਦੇਸ਼ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਕਿਉਂ ਸ਼ਾਂਤ ਨਹੀਂ ਰਹਿ ਸਕਦੇ? ਕੋਈ ਇਹ ਮਿਸਾਲ ਦੇ ਸਕਦਾ ਪੰਜਾਬ ਦੀ ਕਿ ਮਤਲਬ ਜਿੱਥੇ ਕੋਈ ਗੜਬੜ ਹੋਈ ਹੋਵੇ? ਇਹਨੂੰ ਦੇਖੋ, ਅਜਿਹੀ ਘਬਰਾਹਟ ਤੋਂ ਬਚਣਾ ਚਾਹੀਦਾ। ਇਹ ਜਿਹੜਾ ਸੰਯੁਕਤ ਮੋਰਚਾ ਇਹ ਬਿਲਕੁਲ ਦਬੂਗਾ ਨਹੀਂ। ਰਾਤ ਦੀਆਂ ਰੇਡਾਂ ਕਰਨ ਲੱਗੇ ਨੇ, ਸਾਰੇ ਲੀਡਰਾਂ ਦੇ ਘਰਾਂ ਤੇ ਛਾਪੇ ਮਾਰ ਰਹੇ ਨੇ। ਇਕੱਲੇ ਛਾਪੇ ਨਹੀਂ ਮਾਰੇ, ਗਾਹਾਂ ਮਤਲਬ ਤਲਾਸ਼ੀਆਂ ਵੀ ਲੈ ਰਹੇ ਨੇ, ਕਿਸੇ ਦੀ ਪੇਟੀ ਖੋਲ੍ਹ ਲਈ, ਕਿਸੇ ਦਾ ਕੁਛ ਖੋਲ੍ਹ ਲਿਆ। ਜਿਹੜੀ ਅਤੀ ਨਿੰਦਣਯੋਗ ਮਤਲਬ ਹੈਗੀ ਕਾਰਵਾਈ ਇਹ, ਇਹਨੂੰ ਫੌਰੀ ਬੰਦ ਕਰਕੇ ਇਹਨਾਂ ਨੂੰ ਮੁੜ ਕਿਸਾਨਾਂ ਦੇ ਨਾਲ ਮੀਟਿੰਗ ਕਰਕੇ ਇਹਨੂੰ ਮਾਹੌਲ ਨੂੰ ਸ਼ਾਂਤ ਕਰਨਾ ਚਾਹੀਦਾ। ਅਗਰ ਇਹ ਮਾਹੌਲ ਵਿਗੜਦਾ ਤਾਂ ਇਹਦਾ ਜ਼ਿੰਮੇਵਾਰ ਸੀਐਮ ਮਾਨ ਹੋਊਗਾ, ਨਾ ਕਿ ਐਸਕੇਐਮ ਹੋਊਗਾ। ਐਸਕੇਐਮ ਨੇ ਕੱਲ੍ਹ ਵੀ ਬੜੇ ਸੁਹਿਰਦਤਾ ਦੇ ਨਾਲ ਆਪਣੀਆਂ ਮੰਗਾਂ ਉਠਾਈਆਂ ਤੇ ਕਿਸੇ ਵੀ ਲੀਡਰ ਨੇ ਮਤਲਬ ਕੋਈ ਵਧਵੀਂ ਘਟਵੀਂ ਕੋਈ ਗੱਲ ਨਹੀਂ ਕਰੀ। ਸਿਰਫ ਤੇ ਸਿਰਫ ਮੈਂ ਤਾਂ ਕਹੂੰਗਾ ਕਿ ਸੱਤ ਵੱਜ ਗਏ ਸੀ। ਸੱਤ ਵਜੇ ਤੋਂ ਬਾਅਦ ਸਾਰੇ ਲੋਕਾਂ ਨੂੰ ਪਤਾ ਵੀ ਕਿਉਂ ਪ੍ਰਪੋਕੇਸ਼ਨ ਆਈ ਇਹਦੇ ਵਿੱਚ। ਸੋ ਮੈਂ ਬੇਨਤੀ ਕਰੂੰਗਾ ਸਾਰੇ ਵਰਕਰਾਂ ਨੂੰ, ਸਾਰੇ ਲੀਡਰਾਂ ਨੂੰ ਸਾਰੇ ਐਸਕੇਐਮ ਦੇ ਲੀਡਰਾਂ ਨੂੰ ਕਿ ਕੱਲ੍ਹ ਨੂੰ ਦਸ ਠੀਕ ਦਸ ਵਜੇ ਸਾਰੇ ਦੇ ਸਾਰੇ ਆਪਣੀਆਂ ਟਰਾਲੀਆਂ ਸਮੇਤ ਉਹਨਾਂ ਵਿੱਚ ਸਵਾਰ ਹੋ ਕੇ ਜਿਹੜੀਆਂ ਵੱਡੀਆਂ ਰੋਡਾਂ ਵੱਡੀਆਂ ਰੋਡਾਂ ਦੇ ਉੱਪਰ ਸਾਰੇ ਦੇ ਸਾਰੇ ਆਓ। ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਇਹਨੂੰ ਜੇ ਉਹ ਕਰਨਾ ਇਹਨੇ ਕਰਨ ਦਿਓ। ਜੇ ਇਹਨੇ ਅਰੈਸਟਾਂ ਕਰਨੀਆਂ ਤਾਂ ਜੇਲ੍ਹਾਂ ਦੇ ਬਾਰ ਖੋਲ੍ਹਣੇ ਪੈਣਗੇ ਇਹਨੂੰ ਇਹਨੂੰ ਨਵੀਆਂ ਜੇਲ੍ਹਾਂ ਬਣਾਉਣੀਆਂ ਪੈਣਗੀਆਂ। ਇਹ ਕੋਈ ਇੱਕ ਜਥੇਬੰਦੀ ਨਹੀਂ ਹੈ, ਇਹ ਸੰਯੁਕਤ ਮੋਰਚਾ। ਇਸ ਕਰਕੇ ਮਤਲਬ ਮੈਂ ਫੇਰ ਦੁਬਾਰੇ ਕਹਿਣਾ ਕਿ ਸੀ ਐਮ ਮਾਨ ਨੂੰ ਮੁੜ ਦੁਬਾਰੇ ਸੋਚਣਾ ਚਾਹੀਦਾ, ਇਹ ਬੁਖਲਾਹਟ ਨੂੰ ਬੰਦ ਕਰਨੀ ਚਾਹੀਦੀ।